ਸਹਿਯੋਗ ਦੇ ਤਹਿਤ ਮਾਨਯੋਗ ਮੁੱਖ ਮੰਤਰੀ ਸਾਹਿਬ, ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ, ਬਹੁਤ ਹੀ ਸ਼ਲਾਘਾਯੋਗ ਹੈ। ਅਸੀਂ ਹਰੇਕ ਡਿਸਟ੍ਰਿਕਟ ਦੇ ਵਿੱਚ ਜਾ ਕੇ ਕਮੇਟੀਆਂ ਬਣਾ ਰਹੇ ਹਾਂ, ਪਬਲਿਕ ਦਾ ਸਹਿਯੋਗ ਨਾਲ ਲੈ ਰਹੇ ਹਾਂ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜੀ ਪਬਲਿਕ ਅੱਗੇ ਹੋ ਕੇ ਆਪ ਸਾਨੂੰ ਸਹਿਯੋਗ ਦੇਣ ਲਈ ਕਹਿ ਰਹੀ ਕਿ ਫਲਾਣੀ ਥਾਂ ਤੇ ਨਸ਼ਾ ਵਿਕਦਾ, ਫਲਾਣੀ ਥਾਂ ਤੇ ਇਹ ਹੋ ਰਿਹਾ ਹੈ, ਫਲਾਣਾ ਬੰਦਾ ਵੇਚਦਾ ਹੈ, ਇਨਫੋਰਮੇਸ਼ਨ ਦੇ ਰਹੇ ਨੇ। ਔਰ ਉਹਨਾਂ ਨੂੰ ਨਸ਼ੇ ਨੂੰ ਖਤਮ ਕਰਨ ਲਈ ਵੀ ਲੋਕਾਂ ਨੇ ਨਾਲ ਸਾਨੂੰ ਜਿਹੜਾ ਸਹਿਯੋਗ ਦੇਣ ਦਾ ਸਾਡੇ ਨਾਲ ਵਾਅਦਾ ਕੀਤਾ। ਪਿੰਡਾਂ ਦੇ ਵਿੱਚ ਪਹਿਰੇ ਲਾਉਣਾ, ਸ਼ਹਿਰੀ ਏਰੀਏ ਦੇ ਵਿੱਚ ਮਤੇ ਪਾਸ ਕਰਨਾ, ਪਿੰਡਾਂ ਦੇ ਵਿੱਚ ਮਤੇ ਪਾਸ ਕਰਨਾ, ਜਿਹੜੀ ਲੋਕਾਂ ਨੇ ਇਹ ਗੱਲਾਂ ਕਹੀਆਂ ਨੇ, ਬਹੁਤ ਹੀ ਸ਼ਲਾਘਾਯੋਗ ਹੈ ਔਰ ਅਸੀਂ ਇਹਦੇ ਵਿੱਚ ਪੂਰੇ ਕਾਮਯਾਬ ਰਵਾਂਗੇ। ਔਰ ਇਹਦੇ 'ਚ ਸਾਡਾ ਮੇਨ ਮਕਸਦ ਜਿਹੜਾ ਹੈਗਾ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ। ਜਿਹੜੇ ਸਮਗਲਰ ਨੇ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀਆਂ ਹਦਾਇਤਾਂ ਨੇ, ਡੀਜੀਪੀ ਸਾਹਿਬ ਦੀਆਂ ਹਦਾਇਤਾਂ ਨੇ, ਜਿਵੇਂ ਅਸੀਂ ਆਪਦੇ ਪ੍ਰੋਸੀਜਰ ਦੇ ਅਕੋਰਡਿੰਗਲੀ ਉਹਨਾਂ ਦੀ ਪ੍ਰਾਪਰਟੀਆਂ ਨੂੰ ਫਰੀਜ਼ ਕਰਨੇ ਆ, ਉਹਦੇ ਨਾਲ ਨਾਲ ਜਦੋਂ ਇਹ ਫੜੇ ਜਾਂਦੇ ਨੇ ਤੇ ਜਿਹੜੀਆਂ ਉਹਨਾਂ ਨਸ਼ੇ ਦੇ ਉੱਤੋਂ ਪ੍ਰਾਪਰਟੀਆਂ ਬਣਾਈਆਂ ਨੇ, ਉਹਨਾਂ ਦੇ ਬਾਰੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਦੱਸਣਾ ਕਿ ਆਹ ਫਲਾਣੀ ਫਲਾਣੀ ਇਹਦੀ ਪ੍ਰਾਪਰਟੀ, ਇਹਨੂੰ ਕੋਈ ਠੇਕੇ ਤੇ ਨਾ ਲਵੇ, ਆਹ ਫਲਾਣੀ ਪ੍ਰਾਪਰਟੀ ਜਿਹੜੀ ਹੈਗੀ ਉਹਦੀ ਇੰਟਰੋਗੇਸ਼ਨ ਦੇ ਵਿੱਚ, ਸਾਰੀ ਪੁੱਛ ਪੜਤਾਲ ਦੇ ਵਿੱਚ ਜਿਹੜੀ ਉਹਨੇ ਬੇਨਾਮੀ ਵੀ ਕਿਤੇ ਖਰੀਦੀ ਹੋਈ ਹੈ, ਉਹ ਅਸੀਂ ਡੀਸੀ ਨੂੰ ਲਿਖ ਕੇ ਭੇਜਾਂਗੇ, ਇਹ ਕਿਤੇ ਸੇਲ ਨਾ ਹੋਵੇ। ਉਹਦੇ ਸੰਬੰਧ ਦੇ ਵਿੱਚ ਜਿਹੜੇ ਸਮਗਲਰ ਨੇ, ਜਿਨ੍ਹਾਂ ਨੇ ਲੋਕਾਂ ਦਾ ਖੂਨ ਚੂਸ ਕੇ ਸਾਡੇ ਪੰਜਾਬੀ ਬੱਚਿਆਂ ਦੀ ਜਿਹੜੀ ਜ਼ਿੰਦਗੀ ਨਾਲ ਖਰਾਬ ਕੀਤੀ, ਇਹਨਾਂ ਦੇ ਉੱਤੇ ਅਸੀਂ ਸਖਤ ਐਕਸ਼ਨ ਲਵਾਂਗੇ। ਔਰ ਜਿਹੜੀ ਕੱਲ੍ਹ ਵੀ ਮੈਂ ਪਟਿਆਲੇ 'ਚ ਮੀਟਿੰਗ ਕੀਤੀ, ਇਹ ਸਾਡੇ ਬਲਾਕ ਪੱਧਰ ਤੇ, ਸਬ ਡਿਵੀਜ਼ਨ ਪੱਧਰ ਤੇ, ਥਾਣਾ ਪੱਧਰ ਤੇ, ਮੁਹੱਲਾ ਪੱਧਰ ਤੇ ਔਰ ਪਿੰਡਾਂ ਦੇ ਪੱਧਰ ਤੇ ਇਹ ਸਾਡੇ ਸਾਰੇ ਅਫਸਰ ਸਾਹਿਬਾਨ ਜਿਹੜੀਆਂ ਕਮੇਟੀਆਂ ਬਣਾਉਣਗੇ, ਲੋਕਾਂ ਦਾ ਨਾਲ ਸਹਿਯੋਗ ਲੈਣਗੇ। ਜਿਹੜੇ ਏਰੀਏ ਦੇ ਲੋਕ ਆਪਣੇ ਪਿੰਡ ਨੂੰ ਨਸ਼ਾ ਮੁਕਤ ਕਰਨਗੇ, ਉਹਨਾਂ ਨੂੰ ਬਕਾਇਦਾ ਆਨਰ ਕੀਤਾ ਜਾਊ। ਜਿਹੜੇ ਬੱਚੇ ਗੁੰਮਰਾਹ ਹੋ ਕੇ ਨਸ਼ੇ ਦੀ ਬਿਮਾਰੀ ਦੇ ਵਿੱਚ ਫਸੇ ਨੇ, ਨਸ਼ਾ ਛੱਡ ਕੇ ਜਿਹੜੇ ਅੱਗੇ ਆਉਣਗੇ, ਉਹਨਾਂ ਬੱਚਿਆਂ ਨੂੰ ਵੀ ਐਪਰੀਸ਼ੀਏਟ ਕੀਤਾ ਜਾਊ ਔਰ ਦੂਜਿਆਂ ਲਈ ਉਹ ਇੱਕ ਉਹਨਾਂ ਨੂੰ ਪਬਲਿਕ ਨੂੰ ਗਾਈਡ ਕਰਨਗੇ ਕਿ ਅਸੀਂ ਕਿਵੇਂ ਇਹਦੇ 'ਚ ਫਸ ਗਏ ਹਾਂ। ਇਹ ਅਸੀਂ ਜਿਹੜੀ ਮੁਹਿੰਮ ਚਲਾਈ ਹੋਈ ਹੈ, ਇਹ ਸਾਰੇ ਪ੍ਰੈਸ ਦੇ ਸਹਿਯੋਗ ਨਾਲ, ਹਰੇਕ ਡਿਪਾਰਟਮੈਂਟ ਦੇ ਸਹਿਯੋਗ ਨਾਲ, ਚਾਹੇ ਸਪੋਰਟਸ ਡਿਪਾਰਟਮੈਂਟ ਦਾ ਹੈ, ਹੈਲਥ ਡਿਪਾਰਟਮੈਂਟ ਦਾ ਹੈ, ਇਹ ਸਾਰਿਆਂ ਨੂੰ ਡੀਜੀਪੀ ਸਾਹਿਬ ਵੱਲੋਂ ਜਿਹੜੀਆਂ ਲੈਟਰਸ ਲਿਖੀਆਂ ਗਈਆਂ ਨੇ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸਾਰਿਆਂ ਨੂੰ ਹਦਾਇਤਾਂ ਕੀਤੀਆਂ ਨੇ ਕਿ ਮਿਸ਼ਨ ਸਹਿਯੋਗ ਦੇ ਵਿੱਚ ਸਾਨੂੰ ਹਰੇਕ ਵਰਗ ਦੇ ਇਨਸਾਨ ਦਾ, ਕੱਲੇ ਕੱਲੇ ਗਲੀ ਮੁਹੱਲੇ ਦਾ, ਪਿੰਡ ਦਾ, ਸਾਰਿਆਂ ਦਾ ਜਿਹੜਾ ਸਹਿਯੋਗ ਚਾਹੀਦਾ। ਆਪਾਂ ਰਲ ਮਿਲ ਕੇ ਹੀ ਸਾਰੇ ਇਸ ਕੋਹੜ ਨੂੰ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਜਿਹੜਾ ਕੱਢ ਲਾਂਗੇ। ਔਰ ਬਹੁਤੀ ਵੱਡੀ ਗੱਲ ਨਹੀਂ ਜੇ ਕਿ ਲੋਕ ਬਾਹਰਲੇ ਪਾਸੇ, ਬਾਹਰਲੇ ਕੰਟਰੀਆਂ ਦੇ ਵਿੱਚ ਚਲਾਇਆ ਗਿਆ ਜੀ ਪੰਜਾਬ ਨਸ਼ੇੜੀ ਹੈ। ਹੁਣ ਆਪਾਂ ਇੱਥੇ ਜਿੰਨੇ ਬੈਠੇ ਸੀ, ਇਹਨਾਂ 'ਚੋਂ ਕੋਈ ਵੀ ਨਸ਼ੇੜੀ ਨਹੀਂ ਹੋਣਾ।
ਇਹ ਜਿਹੜੀ ਗੱਲਬਾਤ ਹੈ, ਇਹਨੂੰ ਅਸੀਂ ਖਤਮ ਕਰਨਾ। ਸਾਡੇ ਪੰਜਾਬ ਦਾ ਉਹੀ ਅਸੀਂ ਨਾਂ ਚਮਕਾਉਣਾ, ਜਿਹੜਾ ਰੰਗੀਲਾ ਪੰਜਾਬ ਅਸੀਂ ਉਹੀ ਬਣਾਉਣਾ ਜਿਹੜਾ ਸਾਡਾ ਪਹਿਲਾਂ ਸੀ। ਔਰ ਸਾਡੇ ਨੌਜਵਾਨਾਂ ਦੇ ਵਿੱਚ ਜਿਹੜੀ ਇਹ ਪੂਰੀ ਹਿੰਮਤ ਤੇ ਜੋਸ਼ ਅਸੀਂ ਭਰਨਾ ਉਹਨਾਂ ਦੇ ਵਿੱਚ, ਇੱਕ ਨਸ਼ਾ ਮੁਕਤ ਕਰਕੇ ਉਹਨਾਂ ਨੂੰ ਖੇਡਾਂ ਦੇ ਖੇਤਰ ਦੇ ਵਿੱਚ, ਅਲੱਗ-ਅਲੱਗ ਫੀਲਡ ਦੇ ਖੇਤਰ ਦੇ ਵਿੱਚ, ਉਹਨਾਂ ਨੂੰ ਐਜੂਕੇਸ਼ਨ ਦੇ ਖੇਤਰ ਦੇ ਵਿੱਚ ਅਸੀਂ ਸਪੋਰਟ ਕਰਨਾ ਹੈ।